ਲਓ ਜੀ, ਇਹ ਗੱਡੀ ਹੈ ਜੀ Ford ਦੀ ਫੀਗੋ PV 10 DL 3080। ਇਹ ਗੱਡੀਆਂ ਚੱਲ ਰਹੀਆਂ ਜੀ bla-bla ਤੇ। ਤੇ ਦੇਖੋ ਤੁਸੀਂ, ਇਹ ਮੁਲਾਜ਼ਮ ਨੇ, ਮੁਲਾਜ਼ਮ railway ਦੇ, railway ਦੇ ਮੁਲਾਜ਼ਮ ਨੇ। ਸੋ railway ਦੇ ਮੁਲਾਜ਼ਮ ਹੋਣ ਦੇ ਨਾਤੇ ਟੈਕਸੀ ਇਲੀਗਲ ਚਲਾ ਰਹੇ ਨੇ bla-bla app ਤੇ। ਠੀਕ ਹੈ ਜੀ, 120 ਰੁਪਏ ਸਵਾਰੀ ਪਰ ਸਵਾਰੀ Chandigarh.
ਹੈਗਾ ਜੀ ਭਾਈ ਸਾਹਿਬ, railway ਦੇ ਵਿੱਚ ਨੌਕਰੀ ਇਹ ਕਰਦੇ। ਇੱਕ ਮਿੰਟ ਗੱਲ ਸੁਣੋ ਭਾਜੀ, ਇਹ railway ਵਿੱਚ ਨੌਕਰੀ ਕਰਦੇ ਆ। ਨਹੀਂ ਨਹੀਂ ਭਾਜੀ, ਇੱਕ ਮਿੰਟ ਇੱਧਰ ਦੇਖੋ ਤੁਸੀਂ ਮਾੜਾ ਜਿਹਾ। ਭਾਈ, ਇੱਕ ਮਿੰਟ ਭਾਜੀ, ਜੇ ਤੁਹਾਨੂੰ ਸਮਝ ਫੇਰੇ ਆਣੀ ਤੁਹਾਨੂੰ।
ਪਤਾ ਵੀ ਅਸੀਂ ਬੱਚੇ ਕਿੱਦਾਂ ਪਾਲਣੇ ਆ।
Railway ਵਿੱਚ ਮੁਲਾਜ਼ਮ ਆ ਭਾਈ ਸਾਹਿਬ ਹੋਣੀ, ਠੀਕ ਹੈ ਜੀ, ਲੱਖ 1.5 ਲੱਖ ਰੁਪਇਆ ਤਨਖਾਹ ਲੈਂਦੇ ਆ ਔਰ ਸਰਕਾਰ ਨੂੰ ਜਿਹੜੀਆਂ ਪੀਲੀਆਂ ਪਲੇਟਾਂ ਵਾਲੀਆਂ ਗੱਡੀਆਂ ਟੈਕਸ ਪੇ ਕਰਦੀਆਂ, ਉਹ ਭੁੱਖੇ ਮਰਨ ਲੱਗੇ ਹੋਏ ਆ ਔਰ 120 ਰੁਪਏ ਨੂੰ ਇਹ Chandigarh ਨੂੰ ਸਵਾਰੀ ਲੈ ਕੇ ਜਾਂਦੇ ਜੀ ਇੱਥੋਂ। ਦੱਸੋ ਮੈਨੂੰ, ਕਿੱਥੇ ਦਾ ਰੂਲ ਹੋ ਗਿਆ ਇਹ?
ਦੇਖੋ ਜੀ, ਬਹੁਤ ਮਾੜੀ ਗੱਲ ਹੈ, ਸਮੇਂ ਦੇ ਅਨੁਸਾਰ ਬਹੁਤ ਮਾੜੀ ਗੱਲ ਹੈ। ਟੈਕਸ ਪੇ ਕਰਨ ਵਾਲੇ ਬੰਦੇ ਬਿਲਕੁਲ ਭੁੱਖੇ ਮਰ ਰਹੇ ਨੇ, ਬੱਚੇ ਉਹਨਾਂ ਦੇ ਬਿਨਾਂ ਫੀਸਾਂ ਤੋਂ ਕਈ ਖਰਚੇ ਰੁਕੇ ਹੋਏ ਨੇ।
ਹੋਰ ਆਣੀਆਂ ਨੇ। ਅਸੀਂ ਚੱਕਣੇ ਸਾਰੇ।
ਠੀਕ ਹੈ ਜੀ, ਸੋ ਇਹ ਬੰਦੇ
ਇੰਡੀਆ ਦੇ ਵਿੱਚ ਬੈਨ 25 ਤਰੀਕ ਤੋਂ ਚੱਕਦੇ ਆ ਰਹੇ ਆ।
ਬਿਲਕੁਲ ਇਲੀਗਲ ਐਪ ਤੇ ਕੰਮ ਹੋ ਰਿਹਾ ਜੀ। ਪ੍ਰਾਈਵੇਟ ਨੰਬਰ ਗੱਡੀ ਹੈ।
Railway.
ਹਾਂਜੀ, ਪ੍ਰਾਈਵੇਟ ਨੰਬਰ ਗੱਡੀ ਹੈ ਜੀ, ਇੰਡੀਅਨ railway. ਦੇਖੋ, ਸਰਕਾਰੀ ਜੌਬ ਦੇ ਹੁੰਦੇ ਹੋਏ ਇਹ ਬੰਦੇ 120 20 ਰੁਪਏ ਨੂੰ ਕੰਮ ਕਰ ਰਹੇ ਨੇ। ਸੋ ਦੇਖੋ, ਕਿੰਨੀ ਸ਼ਰਮਨਾਕ ਗੱਲ ਹੈ, ਸ਼ਰਮਨਾਕ ਗੱਲ ਹੈ ਕਿ ਗਵਰਨਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ, ਅੱਜ ਗਵਰਨਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ PB 01, ਠੀਕ ਹੈ ਜੀ, ਬਿਲਕੁਲ ਵਿਹਲੀਆਂ ਖੜੀਆਂ ਸਟੈਂਡਾਂ ਤੇ। ਸੋ ਸਾਡੇ ਬੱਚੇ ਫੀਸਾਂ ਤੋਂ ਵਾਂਝੇ ਨੇ।
ਸਵੇਰੇ ਮੈਂ ਖਾਲੀ ਜਾਣਾ, 12,000 ਰੁਪਈਆ ਰੇਟ ਸਾਡਾ।
ਸੋ ਦੇਖ ਲਓ ਤੁਸੀਂ, ਇਹ ਹਾਲ ਦੇਖੋ ਜੀ ਹਿੰਦੁਸਤਾਨ ਦਾ।
ਅਸੀਂ ਖਾਲੀ ਜਾਣਾ। ਸਾਨੂੰ ਕੀ ਲੋੜ ਹੈ ਗਲਤ ਕੰਮ ਕਰਨ ਦੀ?
ਦੇਖੋ ਲਓ ਜੀ, ਇਹ ਸਾਡਾ ਸਾਰਾ ਭਾਈਚਾਰਕ ਗਰੁੱਪ ਹੈ ਜੀ, ਦੁਆਬਾ taxi union.
ਦੇਖੋ ਜੀ, ਇੱਕ ਬੇਨਤੀ ਕਰਨੀ ਚਾਹੁੰਦੇ ਆ ਬਾਈ, ਸੁਣ ਲਓ ਗੱਲ। ਅਸੀਂ ਇਹੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਪੰਜਾਬ ਪੁਲਿਸ ਨੂੰ ਵੀ ਥੋੜੀ ਜਿਹੀ ਇਹਨਾਂ ਨੂੰ ਨੱਥ ਜ਼ਰੂਰ ਪਾ ਦਿਓ। ਵਿਸ਼ਵਾਸ ਕਰਿਓ, ਮਤਲਬ ਐਂਡ ਹੋ ਗਿਆ ਐਂਡ। ਦੱਸੋ ਯਾਰ, 100 ਰੁਪਈਆ ਕਿਰਾਇਆ ਹੈ ਇੱਕ ਸਵਾਰੀ ਤੋਂ, ਬੱਸ ਕਿਰਾਏ ਤੋਂ ਵੀ ਘੱਟ ਹੈ। ਕਿਆ ਯਾਰ, ਇਸ ਐਪ ਨੇ ਤਾਰਨਾ ਕਿਸੇ ਨੂੰ? ਸਾਡੀ ਰੋਜੀ ਰੋਟੀ ਖਤਮ ਹੋ ਗਈ।
ਇਹ ਸਾਡੇ ਮੈਂਬਰ ਹੈ ਜੀ, ਦੇਖੋ, ਸਾਡੇ ਦੁਆਬਾ taxi union ਦੇ, ਜਿਹੜੇ ਕਿ ਅੱਜ ਸਖਤ ਮਿਹਨਤ ਕਰਕੇ ਅੱਜ ਇਹ ਗੱਡੀਆਂ ਨੂੰ ਬਿਲਕੁਲ ਆਪਣੀ ਪਕੜ 'ਚ ਲੈ ਰਹੇ ਨੇ। ਸੋ ਮਾਲਕ ਪ੍ਰਮਾਤਮਾ, ਦੇਖੋ, ਇਹਨਾਂ ਨੂੰ ਖੌਫ ਨਹੀਂ ਹੈ ਕਿ ਇਹ 120 20 ਰੁਪਏ ਨੂੰ Chandigarh ਸਵਾਰੀ ਢੋ ਰਹੇ ਨੇ, ਜਿਹੜੀਆਂ ਕਿ PB 01 ਗੱਡੀਆਂ ਲੱਖਾਂ ਮੂੰਹੀ ਟੈਕਸ ਭਰ ਕੇ ਅੱਜ ਸਟੈਂਡਾਂ ਦੇ ਉੱਪਰ ਖਾਲੀ ਖੜੀਆਂ ਨੇ, ਵਿਹਲੀਆਂ ਖੜੀਆਂ ਨੇ। ਸੋ ਉਹਨਾਂ ਦੇ ਬੱਚੇ ਫੀਸਾਂ ਤੋਂ ਵਾਂਝੇ ਨੇ, ਕਈ ਖਰਚੇ ਰੁਕੇ ਹੋਏ ਨੇ। ਸੋ ਇਹ ਸਾਡੇ ਭਾਈ ਸਾਹਿਬ ਇੰਡੀਅਨ railway ਤੋਂ, ਜਿਹੜੇ ਕਿ ਅੱਜ namah shahar ਮਹਿੰਦੀਪੁਰ ਪੁਲ ਥੱਲੇ Chandigarh ਤੋਂ ਸਵਾਰੀ ਪਿਕ ਕਰਨ ਲਈ ਆਏ ਸੀ। ਸੋ 120 ਰੁਪਏ ਪਰ ਸਵਾਰੀ ਇਹ Chandigarh ਲਈ ਆ ਰਹੇ ਨੇ, ਗਵਰਨਮੈਂਟ ਜੌਬ ਕਰਦੇ ਨੇ ਇੰਡੀਅਨ railway 'ਚ।
ਹਾਂਜੀ ਸਰ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹੈਗਾ ਨਰਿੰਦਰ ਸਿੰਘ ਗੋਲਡੀ ਜੀ।
ਅੱਛਾ, ਤੁਸੀਂ ਇੱਥੇ ਜਿਹੜੀ taxi union
ਮੈਂ ਸੈਕਟਰੀ ਹਾਂ ਸਰ।
ਸੈਕਟਰੀ ਆ। ਅੱਛਾ, ਇੱਕ ਕੱਲ ਮੁੱਦਾ ਹੋਇਆ, ਕਾਫੀ ਗੰਭੀਰ ਹੋਇਆ, ਉਹ ਕੀ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਮਾੜਾ ਜਿਹਾ ਦੱਸ ਦਿਓ ਪਲੀਜ਼।
ਸਰ, ਉਹ ਜਿਹੜਾ ਜਿੱਦਾਂ ਐਪ ਤੋਂ ਗੱਡੀਆਂ ਬੁੱਕ ਕਰਕੇ ਨਾ ਸਰ, ਜਿੱਦਾਂ ਕਿਸੇ ਨੇ Chandigarh ਨੂੰ ਜਾਣਾ ਜਾਂ ਕਿਸੇ ਨੇ Chandigarh ਤੋਂ ਅੰਮ੍ਰਿਤਸਰ ਜਾਣਾ, ਉਹ 250-300 ਰੁਪਈਆ ਮਤਲਬ ਕਿਰਾਇਆ ਲੈ ਕੇ ਨਾ, ਤਾਂ ਉਹਨਾਂ ਨੂੰ ਇਹ ਤਾਂ ਪਿਕ ਕਰ ਲੈਂਦੇ ਆ, ਉੱਥੇ ਜਾ ਕੇ ਡ੍ਰੌਪ ਕਰ ਦਿੰਦੇ ਆ।
ਤੇ ਉਹ
ਪ੍ਰਾਈਵੇਟ ਗੱਡੀਆਂ ਸਰ, ਉਹ ਜਿੱਦਾਂ ਨਾ ਉਹਨਾਂ ਨੇ ਘਰੇਲੂ ਰੱਖੀਆਂ ਆ ਮੁਲਾਜ਼ਮਾਂ, ਉਹ ਜਿੰਨੇ ਵੀ ਬੰਦੇ ਅਸੀਂ ਫੜੇ ਆ, ਸਾਰੇ ਹੀ ਮੁਲਾਜ਼ਮ।
ਉਹ ਕਿੰਨੀਆਂ ਕੁ ਸਵਾਰੀਆਂ ਲੱਦ ਲੈਂਦੇ ਗੱਡੀ ਦੇ ਵਿੱਚ?
ਸਵਾਰੀਆਂ ਸਰ, ਜਿੱਦਾਂ ਛੋਟੀ ਕਾਰ ਦੇ ਵਿੱਚ ਚਾਰ ਪੰਜ ਸਵਾਰੀਆਂ ਬਹਿੰਦੀਆਂ ਜੀ। ਉਹ ਮਤਲਬ ਚਾਰ ਪੰਜ ਸਵਾਰੀਆਂ ਆਪਣੀਆਂ ਬਿਠਾਲ ਕੇ ਤਾਂ ਫਿਰ ਇੱਦਾਂ ਡ੍ਰੌਪ ਕਰਦੇ ਚੱਲ ਜਾਂਦੇ ਆ, ਉਧਰੋਂ ਇੱਦਾਂ ਚੱਕਦੇ ਲੈ।
ਚੱਕਣੀ ਉਹਨਾਂ ਅੱਡਿਆਂ ਤੋਂ ਆ ਕਿ ਮੇਨ ਮੇਨ ਉਹਨਾਂ ਨੇ?
ਜਿੱਥੋਂ ਬੰਦੇ ਨੇ ਲੋਕੇਸ਼ਨ ਦੇਣੀ ਆ ਸਰ ਆਪਣੀ।
ਠੀਕ ਹੈ ਜੀ।
ਦੱਸਣਾ ਵੀ ਮੈਂ ਇੱਥੇ ਬਾਈਪਾਸ ਤੇ ਖੜਾ ਜਾਂ ਮੈਂ ਇੱਥੇ ਖੜਾ, ਤਾਂ ਉਹ ਬੰਦੇ ਨੇ ਜਿੱਦਾਂ ਬਾਈਪਾਸ ਤੇ ਜਦ ਲੰਘਣਾ ਆ, ਬਾਈਪਾਸ ਤੋਂ ਲੰਘਦੇ ਲੰਘਦੇ ਉਹਨਾਂ ਨੂੰ ਪਿਕ ਕਰ ਲੈਣਾ ਜੀ ਉੱਥੋਂ।
ਫਿਰ ਉਹ ਤੁਸੀਂ ਕਿੱਦਾਂ ਬੰਦਾ ਫੜਿਆ ਜਿਹੜਾ ਕੱਲ ਜਿਹੜਾ ਬੜਾ ਵੱਡਾ ਇਸ਼ੂ ਆ?
ਜਿੱਦਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਉਹ ਸਾਡੇ ਇੱਕ ਬੰਦੇ ਕੋਲ ਚੱਲਦੀ ਹੈ ਐਪ, ਤਾਂ ਇਹ ਕਈਆਂ ਦਿਨਾਂ ਦਾ ਸਾਡੇ ਚੱਲਦੇ ਸੀ ਸਲਾਹ ਮਸ਼ਵਰਾ ਵੀ ਕਿੱਦਾਂ ਆਪਾਂ ਫੜੀਏ ਇਹਨਾਂ ਨੂੰ ਨਾ ਜੀ। ਫਿਰ ਫੜਾਂਗੇ ਤਾਂ ਜੇ ਸਾਡੇ ਕੋਲ ਕੋਈ ਇੱਦਾਂ ਦਾ ਚੱਲਦਾ ਹੋਊਗਾ। ਸਾਡੇ ਇੱਕ ਬੰਦੇ ਨੇ ਸਾਨੂੰ ਦੱਸਿਆ ਵੀ ਆਹ ਤਰੀਕੇ ਨਾਲ ਫੜ ਸਕਦੇ ਹਾਂ ਆਪਾਂ। ਫਿਰ ਉਹ ਬੰਦੇ ਨੇ ਸਾਡੇ ਨੇ ਗੱਡੀ ਬੁੱਕ ਕਰਾਈ। ਬੁੱਕ ਕਰਾ ਕੇ ਜਦੋਂ ਗੱਡੀ ਵਾਲਾ ਆਇਆ, ਨਾਲ ਉਹਨੇ ਆਪਣਾ ਗੱਡੀ ਦਾ ਨੰਬਰ ਮੈਂਸ਼ਨ ਕਰ ਦਿੱਤਾ ਵੀ ਆਹ ਮੇਰੀ ਗੱਡੀ ਦਾ ਨੰਬਰ ਆ, ਨਾਲ ਉਹਨੇ ਆਪਣਾ ਮੋਬਾਈਲ ਨੰਬਰ ਦੇ ਦਿੱਤਾ। ਜਦੋਂ ਬੰਦਾ ਉੱਥੇ ਆਇਆ, ਉਹਨੇ ਆ ਕੇ ਕਾਲ ਕੀਤੀ, ਮੈਂ ਇੱਥੇ ਖੜਾ ਲੋਕੇਸ਼ਨ ਤੇ, ਤਾਂ ਜਾਨੂੰ ਸਾਡੇ ਬੰਦੇ ਉੱਥੇ ਖੜੇ ਸੀਗੇ ਪਹਿਲਾਂ ਹੀ, ਤਾਂ ਇਹਨਾਂ ਨੇ ਉਹ ਗੱਡੀ ਫੜ ਲਈ। ਉਹਨਾਂ ਕੁਝ ਨਹੀਂ ਗਲਤ ਕੀਤਾ, ਸਿਰਫ ਉਹਦਾ ਫੜ ਕੇ ਚਲਾਨ ਕਰਵਾਇਆ ਜੋ ਵੀ ਉਹਦਾ ਬਣਦਾ।
ਉਹ ਬੰਦਾ ਲੋਕਲ ਹੈ ਕਿ ਬਾਹਰ ਦੇ ਬੰਦੇ ਆ?
ਬਾਹਰ ਦਾ ਸੀਗਾ ਜੀ ਉਹ ਬੰਦਾ, ਕਿਤੇ ਇੱਧਰ ਜਲੰਧਰ ਤੋਂ ਗਾਹਾਂ ਕਿਤੇ ਨੌਕਰੀ ਕਰਦਾ, ਕਿਤੇ ਪੁਲਿਸ ਮੁਲਾਜ਼ਮ ਸੀਗਾ ਜੀ। ਤਾਂ ਉਹਨੇ ਜਾਣਾ ਸੀ ਜੀਰਕਪੁਰ ਨੂੰ।
ਅੱਛਾ, ਉਹ ਪੁਲਿਸ ਮੁਲਾਜ਼ਮ ਸੀਗਾ?
ਪੁਲਿਸ ਮੁਲਾਜ਼ਮ ਸੀਗਾ ਜੀ।
ਇਹ ਕਲੀਅਰ ਹੋ ਗਿਆ?
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ, ਮੰਗ ਪ੍ਰਸ਼ਾਸਨ ਤੋਂ?
ਸਰ, ਇਹ ਜਿਹੜਾ ਕੰਮ ਹੈ ਬੰਦ ਹੋਣਾ ਚਾਹੀਦਾ ਜੀ। ਸਾਡੇ ਕੰਮ ਤੇ ਬੜਾ ਪ੍ਰਭਾਵ ਪੈ ਰਿਹਾ ਜੀ। ਅਸੀਂ ਤਾਂ ਆਹ ਦੇਖ ਲਓ ਜੀ, ਜਨਵਰੀ ਮਹੀਨਾ ਵੀ ਲੰਘ ਗਿਆ, ਕੰਮ ਸਾਡੇ ਕੋਲ ਬਿਲਕੁਲ ਇਹ ਹੈ ਨਹੀਂ ਜੀ। ਤੁਸੀਂ ਕਹਿੰਦੇ ਟੈਕਸੀਆਂ ਦਾ ਤੁਹਾਨੂੰ ਪਤਾ ਹੀ ਆ ਕੀ ਹਾਲ ਆ, ਖੜੀਆਂ ਗੱਡੀਆਂ ਟੈਕਸ ਪੈਂਦੇ ਆ, ਇੰਸ਼ੋਰੈਂਸ ਪੈਂਦੇ ਆ ਜੀ, ਹੈ ਨਾ ਜੀ? ਤਾਂ ਖਰਚੇ ਜ਼ਿਆਦੇ ਆ, ਸਾਡਾ ਤਾਂ ਕੰਮ ਵੀ ਹੈ ਨਹੀਂ। ਜਿੱਦਾਂ ਹੁਣ ਆਹ ਕੰਮ ਇੱਦਾਂ ਕਰੀ ਜਾਂਦੇ ਆ, ਫਿਰ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇਹ ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਇਹ ਬੰਦ ਹੋਣਾ ਚਾਹੀਦਾ।
ਨਾ ਜੀ।
ਮੇਰਾ ਨਾਂ ਖਾਸ ਕਰਕੇ ਆਪਾਂ ਨੂੰ ਬਿਲੋਂਗ ਕਰਦੇ ਆ ਘੁੱਗੀ ਬਾਈ ਜੀ ਦੇ ਨਾਂ ਤੇ, ਉਹਦਾ ਆਪਣਾ ਨਾਂ ਹੈਗਾ ਸੁਰੇਸ਼ ਜੀ।
ਤੇ ਸਰ, ਇੱਕ ਕੱਲ ਇਸ਼ੂ ਹੋਇਆ ਕਾਰ ਦਾ, ਇਹ ਤੁਹਾਡੇ ਕੋਈ ਇਹ ਕੀ ਸੀਗਾ ਉਹ ਚੱਕਰ, ਉਹਦੇ ਬਾਰੇ ਥੋੜਾ ਦੱਸ ਦਿਓ ਵੀ ਉਹ ਕੀ, ਉਹਦਾ ਅਸਲੀ ਮੁੱਦਾ ਕੀ ਸੀ, ਕੀ ਗੱਲਬਾਤ ਸੀ ਉਹ?
ਚੱਕਰ ਐਦਾਂ ਹੈ ਜੀ, ਜਿਹੜੀ ਇੱਕ Bla Bla App ਚੱਲਦੀ ਆ।
ਠੀਕ ਹੈ ਜੀ।
ਬਹੁਤ ਜਾਣੀ ਕਿ ਚਿਰ ਤੋਂ ਚੱਲਦੀ ਸੀਗੀ, ਚਿਰ ਤੋਂ ਵੀ ਬੰਦ ਵੀ ਕੀਤੀ ਹੋਆ, ਸਰਕਾਰ ਨੇ ਬੈਨ ਕੀਤੀ ਹੋਆ। ਉਹਦੇ ਵਿੱਚ ਇਹ ਆ ਕਿ ਜਿੱਦਾਂ ਹੁਣ ਉਹ ਆਉਂਦੇ ਆ ਬੰਦੇ ਆਪਣੀਆਂ ਪ੍ਰਾਈਵੇਟ ਗੱਡੀਆਂ ਉਹਨਾਂ ਦੇ ਕੋਲ, ਜਿੰਨੇ ਵੀ ਅਸੀਂ ਫੜੇ ਆ, ਕੋਈ ਨੌਕਰੀ ਪੇਸ਼ੇ ਵਾਲੇ ਆ ਸਾਰੇ ਹੀ ਆ ਜੀ, ਜਿਹੜੇ ਵੀ ਹੈਗੇ ਆ।
ਜਿਹੜੇ ਉਹ ਕਾਰਾਂ ਬੁੱਕ ਕਰਦੇ, ਜਿਨ੍ਹਾਂ ਦੀਆਂ ਕਾਰਾਂ ਆ ਉਹ।
ਹਾਂਜੀ, ਆਪਣੀ ਗੱਡੀ ਲੈ ਕੇ ਆਉਂਦੇ ਆ, ਪ੍ਰਾਈਵੇਟ ਗੱਡੀ ਆ, ਘਰੇਲੂ ਗੱਡੀ ਆ, ਕੋਈ ਕਿਸੇ ਕੋਲ i20 ਆ, ਕਿਸੇ ਕੋਲ ਸਵਿਫਟ ਵਾ, ਕਿਸੇ ਕੋਲ ਕੋਈ ਗੱਡੀ ਆ।
ਲੇਕਿਨ 100 ਰੁਪਈਆ, 110 ਰੁਪਈਏ, 120 ਰੁਪਈਏ ਨੂੰ ਜਾਂ 160 ਰੁਪਈਏ ਨੂੰ ਸਵਾਰੀ ਚੱਕਦੇ ਆ ਜੀ Chandigarh ਓਂ ਤੇ ਮੁੜ ਕੇ ਇੱਥੋਂ ਫਿਰ ਨਵੇਂ ਸ਼ਹਿਰੋਂ ਜਲੰਧਰ ਨੂੰ, ਇਦਾਂ ਦੇ ਕੰਮ ਕਰਦੇ ਆ। ਉਹਦੇ ਨਾਲ ਸਾਡੇ ਕੰਮ ਨੂੰ ਬਹੁਤ ਨੁਕਸਾਨ ਵਾ। ਸਾਡੇ ਕੋਲ ਅਸੀਂ ਤਾਂ ਇੱਕ ਤਰ੍ਹਾਂ ਦੇ ਯਾਨੀ ਕਿ ਰੋਲਿਆਂ ਦੀ ਕਤਾਰ ਤੇ ਖੜੇ ਆ, ਸਾਡੇ ਕੋਲ ਕੰਮ ਹੈ ਨਹੀਂਗਾ ਜੀ।
ਜਿਹੜੀ ਉਹ ਕੱਲ ਤੁਸੀਂ ਉਹ ਕਾਰ ਫੜੀ ਹੈ, ਉਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਦੇ ਬਾਰੇ ਵੀ ਇਹ?
ਇਦਾਂ ਹੈ ਜੀ, ਜਿਹੜੀ ਐਪ ਆ ਨਾ Bla-Bla, ਉਹ Bla-Bla App ਸਾਡੇ ਬੰਦੇ ਨੇ ਲੋਡ ਕੀਤੀ ਤੇ ਉਹਦੇ ਵਿੱਚ ਬੁੱਕ ਕੀਤੀ ਆ ਟੈਕਸੀ, ਉਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਬੁੱਕ ਕੀਤੀ ਉਹ ਬੰਦੇ ਨਾਲ।
ਠੀਕ ਹੈ ਜੀ। ਤੁਹਾਡੇ ਬੰਦੇ ਨੇ ਕੀਤੀ ਉਹਨਾਂ ਦੀ ਚੋਰੀ ਫੜਨ ਵਾਸਤੇ?
ਹਾਂਜੀ, ਉਹਨੂੰ ਬੁੱਕ ਕਰਕੇ ਫਿਰ ਅਸੀਂ ਸੱਦਿਆ।
ਹਾਂਜੀ।
ਹਾਂਜੀ ਹਾਂਜੀ, ਉਹਨੂੰ ਸੱਦਿਆ ਵੀ ਸੱਦ ਕੇ ਉਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਉੱਥੇ ਆਪਾਂ ਮੁਲਾਜ਼ਮਾਂ ਨੂੰ ਸੱਦਿਆ, ਪੁਲਿਸ ਜਿਹੜੇ ਅਧਿਕਾਰੀ ਆ ਉਹਨਾਂ ਦੇ ਨੌਲੇਜ ਦੇ ਵਿੱਚ ਗੱਲ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਵੀਰ ਦਾ ਫਿਰ ਉਹਨਾਂ ਦਾ ਚਲਾਨ ਕਟਾਇਆ ਜੀ।
ਇਹ ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਕਿ ਜਿੱਦਾਂ ਦੀ ਇਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਚੱਲ ਰਹੀਆਂ ਆ, ਇਹਨਾਂ ਨੂੰ ਬੰਦ ਕਰਕੇ ਜਾਂ ਸਾਡੇ ਪਰਮਿਟ ਨਹੀਂ ਤਾਂ ਫਿਰ ਇਹ ਟਾਲ ਦਿਓ। ਜਿਹੜੇ ਅਸੀਂ ਇੰਨੇ ਟੈਕਸ ਭਰਦੇ ਆ, ਪੈਸੇ ਦਿੰਦੇ ਅਸੀਂ ਸਰਕਾਰ ਨੂੰ, ਵੀ ਅਸੀਂ ਤਾਂ ਸਾਡੀਆਂ ਗੱਡੀਆਂ ਸਾਰੀਆਂ ਪਰਮਿਟ ਵਾਲੀਆਂ ਇੱਥੇ ਖੜੀਆਂ ਆ ਤੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਆ ਉਹ ਸਾਡਾ ਕੰਮ ਜ਼ਿਆਦਾ ਖਰਾਬ ਕਰ ਰਹੇ ਆ ਜੀ। ਇਸ ਲਈ ਜੇ ਆ 100-100 ਰੁਪਈਏ ਨੂੰ ਸਵਾਰੀਆਂ ਚੱਕਦੇ ਆ ਇਹ ਆ ਆ ਕੇ, ਤੇ ਸਾਨੂੰ ਕਿਹਨੇ ਲੈ ਕੇ ਜਾਣਾ ਜੀ ਇੱਥੋਂ? ਸਾਡੀਆਂ ਤਾਂ ਗੱਡੀਆਂ ਖੜੀਆਂ ਆ।
ਕੱਲ ਇਹ ਕੀ ਮਾਮਲਾ ਕੀ ਹੈ ਜੀ Bla-Bla App ਵਾਲਾ ਜੀ?
ਇਹ ਮੈਂ ਦੱਸਿਆ ਸੀਗਾ ਵੀ ਉਹ ਟੈਕਸੀ ਸਟੈਂਡ ਵਾਲੇ ਸੀਗੇ, ਸਾਰੇ ਇਕੱਠੇ ਹੋ ਕੇ ਉਹਨਾਂ ਨੇ ਨਾ ਆਪ ਦੀ ਹੀ ਐਪ ਦੇ ਨਾਲ ਉਹਨੂੰ Bla-Bla ਉਹਨੂੰ ਐਡ ਕੀਤਾ ਤੇ ਉਹਦੇ ਨਾਲ ਉਹ ਬੁੱਕ ਕਰ ਲਈ ਉਹਨਾਂ ਨੇ ਗੱਡੀ, ਪ੍ਰਾਈਵੇਟ ਗੱਡੀ ਸੀਗੀ, ਤੇ ਉਹ ਇੱਥੇ ਆ ਗਿਆ ਆਪਣੇ ਨਵੇਂ ਸ਼ਹਿਰ। ਉਹ ਜਦੋਂ ਉਹਨਾਂ ਨੇ ਦੇਖਿਆ ਤਾਂ ਇਹਨਾਂ ਨੇ ਫਿਰ ਉਹਨੂੰ ਰੋਕ ਲਿਆ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਜਿਹੜਾ ਟੈਕਸੀ ਜਿਹੜਾ ਪਰਮਿਟ ਪਾਇਆ ਉਹੀ ਬੰਦਾ ਸਵਾਰੀ ਚੱਕ ਸਕਦਾ।
ਜੀ।
ਤੇ ਬਸ ਫਿਰ ਇਹਨਾਂ ਨੇ ਫਿਰ ਮੈਨੂੰ ਬੁਲਾ ਲਿਆ ਕਾਫੀ, ਉਦੋਂ ਫਿਰ ਮੈਂ ਆ ਕੇ ਉਹਦਾ ਫਿਰ ਚਲਾਨ ਕੱਟ ਦਿੱਤਾ।
ਤੁਹਾਡੇ ਆਉਣ ਤੋਂ ਪਹਿਲਾਂ ਗੱਡੀ ਰੋਕ ਚੁੱਕੇ ਸੀਗੇ ਜੀ?
ਹਾਂ, ਮੈਂ ਤੋਂ ਪਹਿਲਾਂ ਗੱਡੀ ਉਹਨਾਂ ਨੇ ਰੋਕੀ ਹੋਈ ਸੀਗੀ।
ਕਿ ਉਹਨਾਂ ਨੇ ਬੁੱਕ ਕੀਤੀ ਸੀ ਗੱਡੀ ਜੀ?
ਉਹਨਾਂ ਨੇ ਗੱਡੀ ਬੁੱਕ ਕਰਕੇ ਹੀ ਰੋਕੀ ਹੈ ਨਾ, ਉਹਨਾਂ ਨੇ ਬੁੱਕ ਕਰ ਲਿਆ ਉਹਨੂੰ, ਉਹ ਸਵਾਰੀ ਚੱਕਣ ਆ ਗਿਆ ਤੇ ਫਿਰ ਉੱਥੇ ਇਹਨਾਂ ਨੇ ਉਹਨੂੰ ਰੋਕ ਲਿਆ ਵੀ ਤੁਸੀਂ।
ਜੀ ਜੀ ਜੀ। ਬੁੱਕ ਕਰਨ ਵਾਸਤੇ ਤੁਹਾਨੂੰ ਇਤਲਾਹ ਕਰਤੀ।
ਹਾਂ, ਮੈਨੂੰ ਇਤਲਾਹ ਕੀਤੀ, ਮੈਨੂੰ ਫੋਨ ਕੀਤਾ, ਫਿਰ ਮੈਂ ਆ ਕੇ ਜੋ ਬਣਦੀ ਕਾਰਵਾਈ ਸੀ ਫਿਰ ਮੈਂ ਉਹ ਕਰਤੀ।
ਸਰ, ਪ੍ਰਸ਼ਾਸਨ ਦੀ ਹਦਾਇਤਾਂ ਕੀ ਹੈ ਜੀ?
ਪ੍ਰਸ਼ਾਸਨ ਦੀਆਂ, ਸਰਕਾਰ ਦੀਆਂ ਤਾਂ ਇਹੀ ਤਾਂ ਵੀ ਕੋਈ ਵੀ ਬੰਦਾ ਗਲਤ ਕੰਮ ਨਾ ਕਰੋ, ਇਹੀ ਹੈ ਬਸ, ਕੋਈ ਵੀ ਗਲਤ ਕੰਮ ਨਾ ਕਰੋ।
ਜੀ। ਤੇ ਸਰ, ਚਲਾਨ ਕਿੰਨੇ ਗੱਡੀਆਂ ਦੇ ਕੱਟੇ ਗਏ ਜੀ?
ਚੌਂ ਦੇ ਕੱਟੇ।
ਤੇ ਸਰ, ਕਿੰਨੇ ਕੁ ਦਾ ਚਲਾਨ ਹੁੰਦਾ ਜੀ ਜੇ ਕੋਈ ਇਦਾਂ ਅਣਗਹਿਲੀ ਕਰਦਾ, ਲਾਪਰਵਾਹੀ ਕਰਦਾ?
ਹਾਂ, ਵਿਦਆਊਟ ਪਰਮਿਟ ਆਰਟੀ ਸਾਹਿਬ 20-25 ਹਜ਼ਾਰ ਰੁਪਏ ਦਾ ਕਰ ਸਕਦੇ ਆ।
ਜੀ, ਠੀਕ ਹੈ, ਸ਼ੁਕਰੀਆ।
ਹਾਂ, ਕਰ ਸਕਦੇ। ਹਾਂਜੀ।
ਆਹ ਦੇਖ ਲਓ ਜੀ, ਆਹ ਗੱਡੀ ਹੈ ਜੀ, railway 'ਚ ਬੰਦਾ ਨੌਕਰੀ ਕਰਦਾ ਜੀ। ਆਹ ਬੰਦਾ ਖੜਾ ਹੈ, ਇੰਡੀਅਨ railway ਦਾ ਬੰਦਾ ਹੈ ਜੀ, railway 'ਚ ਨੌਕਰੀ ਕਰਦਾ ਜੀ। ਆਹ ਆ ਗੱਡੀ, ਪ੍ਰਾਈਵੇਟ ਟੈਕਸੀ ਚੱਲਦੀ ਹੈ Bla-Bla। Bla-Bla ਫੜਿਆ ਜੀ ਹੁਣ, ਇਹ ਦੇਖ ਲਓ ਜੀ ਹੁਣ। ਆਹ ਵੀ ਬੰਦੇ ਸਾਰੇ ਪੂਰੀ ਯੂਨੀਅਨ ਨੇ ਫੜਿਆ ਜੀ। ਨਿਊ ਦੁਆਬਾ ਟੈਕਸੀ ਬੱਸ ਅੱਡਾ namah shahar ਤੋਂ ਵੀ ਹੈ ਜੀ। ਬਾਕੀ ਸਾਰੇ ਡਰਾਈਵਰ ਮਹਿਕਮਾ ਹੀ ਹੈ ਜੀ ਸਾਰੇ।